ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚੋਂ ਡਾਕੂਮੈਂਟਸ ਆਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਨੇ ਕਿੱਥੇ ਦੱਸੋ ਸਾਡੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੁਣੇ ਮੁੱਖ ਮੰਤਰੀ ਨੂੰ ਲੈ ਕੇ ਬੈਠਾ ਤੁਹਾਡਾ 2 ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਸਕੀਨ ਆਦਾ ਹੀ ਇਹ ਕਲੀਨ ਕਰ ਲਈ ਕਿਹਾ ਸੀ ਇਹ ਕੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਔਰ ਡੱਕੇ ਨਿਕਲ ਜਾਣ ਦੇ। ਓਏ ਓਏ ਵੇਖੋ ਡੱਕੇ ਇਹਦੇ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤੋਂ। ਸਾਰਾ ਨਿਕਲ ਜਾਣਾ। ਇਹਨਾਂ ਡੱਕਾ ਆ ਡੱਕੇ ਕਢਾ ਲਿਓ ਮਸ਼ੀਨ ਨਾਲ। ਯਸ ਸਰ ਮਸ਼ੀਨ ਮਸ਼ੀਨ ਪਿੱਛੇ ਔਰ ਡੰਗਰ ਇੱਕ ਕਿੱਥੇ ਮਸ਼ੀਨ ਲੱਗੀ ਆ? ਮਰੀ ਉੱਥੇ ਮੱਜੇ ਜੀ ਓ ਮੱਜੇ ਨਾਲ ਅਗਲੇ ਬੰਦੇ ਨੂੰ ਮੂੰਹ ਮਸ਼ੀਨ ਸੱਦੋ ਹੁਣੇ ਸੱਦੋ ਇੱਥੇ ਮਸ਼ੀਨ। ਮੇਰੇ ਸਾਹਮਣੇ ਸੱਦੋ ਹੁਣੇ। ਹਾਂ ਤੁਸੀਂ ਕਹਿੰਦੇ ਹੁਣੇ ਸੱਦੋ ਸਾਜੀ। ਯਸ ਸਰ। ਤੂੰ ਇਹਨੂੰ ਮਸ਼ੀਨ ਲੈਣਾ। ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਭੇਜ। ਜਲਦੀ ਬ੍ਰੋ ਇਹਨੂੰ ਖਾਲੀ ਕਰੀਏ ਇ ਦੋ ਢਾਈ ਸੰਗੇ ਬੰਦੇ ਤੁਸੀਂ ਹਾਂ ਰੋਜ ਅੱਜ ਤੋਂ ਬਾਅਦ ਡਿਊਟੀ ਤੋਂ ਕਟਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝੇ ਕਿ ਦੀ ਗੱਲ ਇਹ ਮੇਰੇ ਨੋਟ ਕਰ ਲੋ ਕੱਲ ਡਿਊਟੀ ਹੈ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਜਾ ਦੇ ਓਕੇ ਹੁੰਦੇ ਆਪਾਂ ਘਰੀ ਬੈਠੇ ਜਾਂ ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚ ਹੋ ਗੋਰਮੈਂਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆਪਾਂ dennne ਕਿੱਥੇ ਦੱਸੋ ਸੱਚੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੋਰੇ ਮੁੱਖ ਮੰਤਰੀ ਨੂੰ ਲੈ ਕੇ ਭੇਜਾ ਤੁਹਾਡਾ 2 ਮਿੰਟ ਨਹੀਂ ਲੱਗਣਾ ਤੁਹਾਨੂੰ ਨੌਕਰੀ ਤੋਂ ਨਾਲ ਡੈਸਕ ਵਾਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਸਕੀਨ ਵਾਲਾ ਹੀ ਇਹ ਕਲੀਨ ਕਰ ਲਈ ਕਿਹਾ ਸੀ ਇੱਕ ਹੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਉਹ ਡੱਕੇ ਨਿਕਲ ਜਾਣਗੇ ਉਹ ਵੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤੋਂ ਸਾਰਾ ਨਿਕਲ ਜਾਣਾ ਇੰਨਾ ਡੱਕਾ ਆ ਡੱਕੇ ਕਢਾ ਦਿਓ ਮਸ਼ੀਨ ਨਾਲ ਮਸ਼ੀਨ ਮਸ਼ੀਨ ਪਿੱਛੇ ਉਹ ਡੰਗਰ ਇੱਕ ਕਿੱਥੇ ਮਸ਼ੀਨ ਲੱਗੀ ਆ ਮਰੀ ਉੱਥੇ ਮੱਝ ਹੈ ਜੀ ਉਹ ਮੱਝ ਨੇ ਅਗਲੇ ਬੰਨੇ ਉਹਨੂੰ ਮਸ਼ੀਨ ਨੂੰ ਸਦੋ ਹੁਣੇ ਸਦੋ ਇੱਥੇ ਮਸ਼ੀਨ ਨੂੰ ਮੇਰੇ ਸਾਹਮਣੇ ਸਦੋ ਹੁਣੇ ਹਾਂ ਹੁਣੇ ਸਦੋ ਸਾਥੀ ਤੁਹਾਨੂੰ ਕਿੰਨੇ ਮਿਸੀ ਲੈਣਾ ਹਾਂਜੀ ਸਰ ਇੱਕ ਪਿੱਛੇ ਲੱਗੇ ਸਰ ਇੱਕ ਥੱਲੇ ਭੇਜ ਦਿਓ ਬੁਲਾਓ ਜਲਦੀ ਜਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ ਦੋ 200 ਸੰਗੇ ਬੰਦੇ ਆ ਤੁਸੀਂ ਜਾਨਵਰ ਹਾਂ ਰੋਜ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝ ਗਈ ਗੀ ਕਰ ਇਹ ਮੇਰੀ ਨੋਟ ਕਰ ਲੋ ਕਰ ਡਿਊਟੀ ਹੈ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਚਾਦੇ ਓਕੇ ਹੁੰਦੇ ਆਪਾਂ ਘਰੀ ਬੈਠੇ ਜਿਆ ਇਹਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027